ਸੋਸ਼ਲ ਮੀਡੀਆ ਉੱਤੇ ਅਚਾਨਕ ਇੱਕ ਵੀਡੀਓ ਸਾਹਮਣੇ ਆ ਗਈ ਜਿੱਥੇ ਇੱਕ ਪੱਤਰਕਾਰ ਵੱਲੋਂ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ। ਪਰ ਹੁਣ ਸਵਾਲ ਖੜਾ ਹੁੰਦਾ ਹੈ ਕਿ ਕੀ ਇੱਕ ਫੋਨ ਕਾਲ ਜਿਹੜੀ ਭਾਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਹੀ ਕੀਤੀ ਗਈ ਹੋਵੇ, ਉਹ ਸੋਸ਼ਲ ਮੀਡੀਆ ਤੇ ਪਾਉਣ ਦੀ ਕੀ ਲੋੜ ਪੈ ਗਈ? ਦਰਅਸਲ ਇਸ ਫੋਨ ਕਾਲ ਦੇ ਵਿੱਚ ਜੋ ਸ਼ਬਦਾਵਲੀ ਵਰਤੀ ਗਈ, ਜਿਸ ਵਾਸਤੇ ਵਰਤੀ ਗਈ, ਇਹ ਕਾਰਨ ਬਣੇ ਹੈ ਕਿ ਇਹ Audio ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਅਚਾਨਕ ਸਰਕੂਲੇਟ ਕਰਨ ਲੱਗ ਗਈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਗੱਲਬਾਤ ਕੀਤੀ ਗਈ ਕੋਟਕਪੁਰਾ ਤੋਂ ਪੱਤਰਕਾਰ ਗੁਰਿੰਦਰ ਸਿੰਘ ਨੇ, ਔਰ ਇਸ Audio ਕਲਿੱਪ ਦੇ ਵਿੱਚ ਜਿਹੜੀ ਗਾਲ ਜਾਂ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਅਸੀਂ ਪਹਿਲੀ ਗੱਲ ਤਾਂ ਇਹ ਪੁਸ਼ਟੀ ਨਹੀਂ ਕਰਦੇ ਕਿ ਇਹ ਗਾਲ ਜਿਹੜੀ ਹੈ ਉਹ ਜਾਂ ਭੱਦੀ ਸ਼ਬਦਾਵਲੀ ਜਿਹੜੀ ਹੈ ਉਹ ਕੱਢੀ ਗਈ ਹੈ ਜਾਂ ਵਰਤੀ ਗਈ ਹੈ ਜਿਹੜੀ ਉਹ ਕਿਸੇ ਮਖਸੂਸ ਪਰਸਨ ਵੱਲੋਂ ਵਰਤੀ ਗਈ ਹੈ, ਜਾਂ ਕਹਿ ਦਈਏ ਜਿਵੇਂ ਇਸ ਖਬਰ ਦੇ ਵਿੱਚ ਦਿੱਤਾ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵਰਤੀ ਗਈ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਅੱਜ ਕੱਲ੍ਹ ਏ ਆਈ ਦਾ ਜ਼ਮਾਨਾ, ਬਹੁਤ ਕੁਝ ਹੋ ਜਾਂਦਾ, ਟੈਕਨੋਲੋਜੀ ਜਿਹੜੀ ਹੈ ਬੜੀ ਅੱਗੇ ਪਹੁੰਚੀ ਹੋਈ ਹੈ। ਪਰ ਇਹ ਖਬਰ ਕਿਉਂ ਨਸ਼ਰ ਕੀਤੀ ਜਾ ਰਹੀ ਹੈ ਉਹਦਾ ਵੀ ਇੱਕ ਹਵਾਲਾ ਤੁਹਾਨੂੰ ਪੇਸ਼ ਕਰਾਂਗੇ। ਪਹਿਲਾਂ ਜੋ ਇਸ Audio ਕਲਿੱਪ ਦੇ ਵਿੱਚ ਗੱਲ ਹੋਈ ਹੈ ਉਹਦਾ ਵੇਰਵਾ ਤੁਹਾਨੂੰ ਦੱਸਦੇ ਹਾਂ। ਦਰਅਸਲ ਇਸ Audio ਕਲਿੱਪ ਦੇ ਵਿੱਚ ਗੱਲ ਹੋਈ ਸੀ ਕਿ ਜਿਹੜਾ ਤਿੰਨ ਦਿਨ ਦਾ ਸਮਾਂ ਮਖਸੂਸ ਰੱਖਿਆ ਗਿਆ ਸੀ, ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫਾ ਲੈਣਾ ਸੀ, ਉਹ ਕਹਿੰਦੇ ਵਧਾ ਦਿੱਤਾ ਗਿਆ। ਉਹ ਕਿਸ ਤਰ੍ਹਾਂ ਵਧਾਇਆ ਗਿਆ ਇਹਦੇ ਬਾਰੇ ਸਵਾਲ ਜਵਾਬ ਹੋ ਰਹੇ ਸੀ, ਔਰ ਇਹ ਵੀ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਇਕੱਠੇ ਹੁੰਦੇ ਨੇ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਣਾ ਚਾਹੀਦਾ ਸੀਗਾ, ਐਦਾਂ ਹੁੰਦਾ ਆਇਆ। ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿੰਦੇ ਆ ਕਿ ਨਹੀਂ, ਐਦਾਂ ਨਹੀਂ ਹੁੰਦਾ ਆਇਆ ਕਦੀ, ਇਹ ਤਾਂ ਹੁਣੀ ਅਸੀਂ ਆਪਣੇ ਵੱਲੋਂ ਕਹਿੰਦੇ ਬਣਾ ਲਏ ਆ, ਨਹੀਂ ਤਾਂ ਪਹਿਲਾਂ ਤਾਂ ਜਥੇਦਾਰ ਸਾਹਿਬਾਨ ਹੀ ਆਪ ਫੈਸਲਾ ਕਰ ਲੈਂਦੇ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਸਵਾਲ ਰੱਖਿਆ ਗਿਆ। ਪੱਤਰਕਾਰ ਕਹਿੰਦੇ ਆ ਉਸ Audio ਕਲਿੱਪ ਵਿੱਚ ਕਿ ਉਹਨਾਂ ਦੀ ਗੱਲ ਬੀਬੀ ਜਗੀਰ ਕੌਰ ਨਾਲ ਹੋਈ ਹੈ, ਔਰ ਬੀਬੀ ਜਗੀਰ ਕੌਰ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਇਲਜ਼ਾਮ ਲਾਏ ਗਏ ਹੈ ਕਿ ਸਿਰਫ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਗਏ ਤੇ ਕਰਾ ਲਿਆ ਏ। ਹੁਣ ਇੱਥੇ ਆ ਕੇ ਗੇਮ ਘੁੰਮੀ। ਹੁਣ ਤੱਕ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਰਾਮ ਨਾਲ ਗੱਲ ਕਰ ਰਹੇ ਸੀ ਜਾਂ ਕਹਿ ਦਈਏ ਕਿ ਬੜੇ ਨਾਰਮਲ ਵੇ 'ਚ ਗੱਲ ਕਰ ਰਹੇ ਸੀ, ਅਚਾਨਕ ਉਹਨਾਂ ਦਾ ਗੁੱਸਾ ਕਹਿੰਦੇ ਬੌਖਲਾ ਗਿਆ, ਅਚਾਨਕ ਉਹ ਗੁੱਸੇ ਵਿੱਚ ਆ ਗਏ, ਤੈਸ਼ 'ਚ ਆ ਗਏ, ਜਾਂ ਕਹਿ ਦਈਏ ਐ ਸੁਣਾਈ ਦੇ ਰਿਹਾ ਸੀ, ਇਨ ਬਿਨ ਕੁਝ ਕਹਿ ਦਈਏ ਇਹ ਵਾਜਬ ਵੀ ਨਹੀਂ ਹੈ, ਪਰ ਉਸ Audio ਕਲਿੱਪ ਦੇ ਵਿੱਚ ਐ ਸੁਣਾਈ ਦਿੰਦਾ ਕਿ ਅਚਾਨਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਸ ਤੈਸ਼ ਦੇ ਵਿੱਚ ਆ ਗਏ। ਹਾਲਾਂਕਿ ਦੁਬਾਰਾ ਕਹਿੰਦੇ ਆ ਕਿ ਅਸੀਂ ਉਸ Audio ਕਲਿੱਪ ਦੀ ਪੁਸ਼ਟੀ ਨਹੀਂ ਕਰਦੇ, ਪਰ ਅਚਾਨਕ ਇੱਕ ਆਵਾਜ਼ ਜਿਹੜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਦੱਸੀ ਜਾ ਰਹੀ ਹੈ, ਉਧਰੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਬੀਬੀ ਜਗੀਰ ਕੌਰ ਨੂੰ। ਹੁਣ ਇਸ ਗੱਲ ਦੀ ਪੁਸ਼ਟੀ ਕਿਵੇਂ ਕਰੀਏ ਕਿ ਇਹ Audio ਕਲਿੱਪ ਦਰਅਸਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੈ? ਦਰਅਸਲ ਅਸੀਂ ਗੱਲਬਾਤ ਕੀਤੀ ਗੁਰਿੰਦਰ ਸਿੰਘ ਜੀ ਹੁਣਾਂ ਨਾਲ, ਜਿਹੜੇ ਗੁਰਿੰਦਰ ਸਿੰਘ ਜੀ ਕੋਟਕਪੁਰਾ ਤੋਂ ਪੱਤਰਕਾਰ ਨੇ, ਜਿਨ੍ਹਾਂ ਨੇ ਇਹ ਫੋਨ ਕਾਲ ਲਾਈ ਸੀ।
ਉਹਨਾਂ ਦੇ ਨਾਲ ਗੱਲਬਾਤ ਦੌਰਾਨ ਇਹ ਪਤਾ ਲੱਗਿਆ ਕਿ ਇਹ ਗੱਲ ਪਰਸੋਂ ਹੋਈ ਹੈ ਔਰ ਉਹਨਾਂ ਨੇ ਆਪਣੇ ਬਿਆਨਾਂ ਵਿੱਚ ਇਹ ਗੱਲ ਆਖੀ ਹੈ ਕਿ ਕਿਸੇ ਵੀ ਔਰਤ ਵਾਸਤੇ ਇੱਦਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਅਸੀਂ ਬੜਾ ਸਤਿਕਾਰ ਕਰਦੇ ਹਾਂ ਅਹੁਦਿਆਂ ਦਾ, ਪਰ ਸਤਿਕਾਰਤ ਅਹੁਦੇ ਵੀ ਜਿਹੜੇ ਆਪਣੀ ਮਰਿਆਦਾ ਜਿਹੜੀ ਹੈ ਉਹ ਉਹਨੂੰ ਬਰਕਰਾਰ ਰੱਖਣ। ਖੈਰ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਸ ਗੱਲ ਦੀ ਪੁਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਸਤਿਕਾਰਤ ਅਹੁਦਾ ਆ sgpc ਪ੍ਰਧਾਨ ਦਾ ਔਰ sgpc ਪ੍ਰਧਾਨ ਦੇ ਵੱਲੋਂ ਅੱਜ ਤੱਕ ਇੱਦਾਂ ਦੀ ਕਦੀ ਕੋਈ ਗੱਲ ਕੀਤੀ ਨਹੀਂ ਗਈ ਜਾਂ ਉਹਨਾਂ ਦੇ ਬਾਰੇ ਇੱਦਾਂ ਦੀ ਕਦੀ ਕੋਈ ਗੱਲ ਆਈ ਨਹੀਂ। ਇਸ ਵਾਸਤੇ ਇਸ ਖਬਰ ਨੂੰ ਲੈ ਕੇ ਵੀ ਕੋਸ਼ਿਸ਼ ਕੀਤੀ ਗਈ ਕਿ ਪੁਸ਼ਟੀ ਹਾਸਲ ਕੀਤੀ ਜਾ ਸਕੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਇੱਥੋਂ ਤੱਕ ਕਿ ਦੂਜਾ ਪਾਸਾ ਜਿਹੜਾ ਬੀਬੀ ਜਗੀਰ ਕੌਰ, ਉਹਨਾਂ ਨੂੰ ਵੀ ਫੋਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੋਵਾਂ ਦੇ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਦੋਵਾਂ ਵੱਲੋਂ ਫੋਨ ਅਟੈਂਡ ਨਹੀਂ ਕੀਤਾ ਗਿਆ। ਤੇ ਇਸ ਵਾਸਤੇ ਪਰ ਅਜੇ ਤੱਕ ਫਿਲਹਾਲ ਇਹ Audio Audio ਕਲਿੱਪ ਹੀ ਸਾਹਮਣੇ ਆਈ ਹੈ। ਕੋਸ਼ਿਸ਼ ਜਾਰੀ ਹੈ, ਜਦੋਂ ਹੀ ਸਾਡੀ ਗੱਲ ਉਹਨਾਂ ਨਾਲ ਹੋਏਗੀ ਤੁਹਾਡੇ ਸਾਹਮਣੇ ਉਹਨਾਂ ਦਾ ਪੱਖ ਵੀ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਰ ਸਵਾਲ ਇੱਥੇ ਖੜਦਾ ਕਿ ਜੇ ਇਹ Audio ਦਰਅਸਲ ਜੇ ਇਹ Audio ਦਰਅਸਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੋਈ ਤੇ ਫਿਰ sgpc ਪ੍ਰਧਾਨ ਹੀ ਕੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਪਏ? ਸਵਾਲ ਇੱਥੇ ਆ ਕੇ ਖੜੇਗਾ। ਇੱਕ ਪਾਸੇ ਸਾਡਾ ਸਿੱਖ ਧਰਮ ਇਸ ਗੱਲ ਦੇ ਉੱਤੇ ਪੂਰੇ ਠੋਕ ਵਜਾ ਕੇ ਖੜਦਾ ਹੈ ਕਿ ਅਸੀਂ ਔਰਤਾਂ ਦਾ ਸਤਿਕਾਰ ਕਰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਉਦਾਹਰਨਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ। ਖਾਲਸਾ ਫੌਜ ਦੇ ਵਿੱਚ ਹੁਣ ਤੱਕ ਦੀ ਸਾਰੀ ਖਾਲਸਾ ਫੌਜ ਦੀ, ਸਿੱਖ ਫੌਜ ਦੇ ਵਿੱਚ ਉਦਾਹਰਨਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ ਕਿ ਔਰਤਾਂ ਦਾ ਸਤਿਕਾਰ ਕਦੇ ਵੀ ਡਾਮਾਡੋਲ ਨਹੀਂ ਹੋਣ ਦਿੱਤਾ। ਔਰਤਾਂ ਦਾ ਸਤਿਕਾਰ, ਔਰਤਾਂ ਦਾ ਪਾਇਦਾਨ ਉਤਾਂਹ ਵੱਲ ਨੂੰ ਰੱਖਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਬਾਣੀ ਦੇ ਵਿੱਚ ਔਰਤਾਂ ਨੂੰ ਇੰਨਾ ਉਤਾਂਹ ਚੁੱਕਿਆ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਮ ਪਾਤਸ਼ਾਹੀ ਤੱਕ ਹੁਣ ਤੱਕ ਔਰਤਾਂ ਦੇ ਸਤਿਕਾਰ ਵਾਸਤੇ ਪਤਾ ਨਹੀਂ ਕਿੰਨੀਆਂ ਗੱਲਾਂ ਵਿਚਾਰੀਆਂ ਗਈਆਂ, ਗੁਰਬਾਣੀ ਦੇ ਵਿੱਚ ਅੰਕਿਤ ਕੀਤੀਆਂ ਗਈਆਂ। ਪਰ ਜੇ ਇਹ Audio ਸੱਚ ਹੈ ਤਾਂ ਕੀ ਉਸ ਗੁਰਬਾਣੀ ਦੇ ਵਾਰਸ ਔਰਤਾਂ ਦਾ ਸਤਿਕਾਰ ਨਹੀਂ ਕਰ ਰਹੇ? ਸਵਾਲ ਇੱਥੇ ਆ ਕੇ ਖੜਦਾ ਪਿਆ। ਖੈਰ, ਦੁਬਾਰਾ one india punjabi ਇਸ Audio ਦੀ ਪੁਸ਼ਟੀ ਨਹੀਂ ਕਰਦਾ। ਉਡੀਕ ਕਰਾਂਗੇ ਉਦੋਂ ਤੱਕ ਜਦੋਂ ਤੱਕ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਗੱਲਬਾਤ ਹੋ ਸਕੇ, ਉਹਨਾਂ ਦੇ ਨਾਲ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਸਕੇ ਕਿ ਕੀ ਇਹ Audio ਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਹੈ ਕੀ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਰਤੀ ਹੈ ਜਾਂ ਇਹ Audio ਫੇਕ ਹੈ। ਹੋ ਸਕਦਾ, ਪੂਰੀ ਸੰਭਾਵਨਾ ਹੈ ਕਿ ਇਹ Audio ਫੇਕ ਹੋ ਸਕਦੀ ਹੈ, ਪਰ ਹੈ ਕਿ ਨਹੀਂ ਇਹ ਸਮਾਂ ਦੱਸੇਗਾ। ਖੈਰ, ਉਹ Audio ਦੇ ਵਿੱਚ ਕਿਹੜੀ ਗੱਲ ਹੋਈ ਹੈ, ਆਓ ਤੁਸੀਂ ਵੀ ਸੁਣੋ।
ਹੈਲੋ।
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਦਿੱਤੇ ਸੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ, ਪੰਜਾਂ ਦੇ ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪ ਹੀ ਕਰਦਾ ਰਿਹਾ।
ਜੀ।
ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ, ਪਰ ਉਹਨੂੰ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ ਵੀਹ ਤਰੀਕ ਤੱਕ।
ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹੜੇ ਨੇ ਲਿਖਾਇਆ ਕੀਤਾ ਕਤਰਿਆ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਤੀ ਔਰਤ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ
ਉਹਦਾ ਵਾਲੀ ਕਹੂ ਕਿ ਮੈਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ, ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਵੀ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਵੀ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਵਿਸ਼ੇ ਤੇ ਨਹੀਂ ਫਿਰ ਮੈਂ ਹੈਲੋ
ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ।
ਹਾਂਜੀ।
ਪ੍ਰਧਾਨ ਜੀ, ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ।
ਉਹ ਵਧਾ ਦਿੱਤੇ ਸੀ ਦਿਨ ਉਹਨਾਂ ਨੇ।
ਨਹੀਂ, ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਇਹ ਹੁੰਦਾ ਹੈ। ਅੱਜ ਤਾਈਂ ਕਿਸੇ ਹੁਕਮਨਾਮੇ 'ਚ ਨਾ ਸੋਧ ਹੋਈ ਨਹੀਂ।
ਨਹੀਂ, ਪੰਜਾਂ ਦੇ ਨਹੀਂ ਹੁੰਦੇ, ਕੱਲਾ ਕੱਲਾ ਜਥੇਦਾਰ ਕਰਦਾ ਰਿਹਾ। ਇਹ ਤਾਂ ਪੰਜਾਂ ਵਾਲੀ ਵਿਧੀ ਆਪਾਂ ਹੁਣ ਬਣਾ ਲਈ ਆ।
ਅੱਛਾ ਜੀ।
ਜਥੇਦਾਰ ਗੁਰਦਿਆਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ, ਬਹੁਤ ਸਾਰੇ ਹੁਕਮਨਾਮੇ ਕੱਲੇ ਜਥੇਦਾਰ ਸਿੰਘ ਸਾਹਿਬ ਆਪ ਹੀ ਕਰਦਾ ਰਿਹਾ।
ਜੀ।
ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ, ਪਰ ਉਹਨੂੰ ਲਿਖ ਕੇ ਅਕਾਲ ਤਖਤ ਨੂੰ ਦਿੱਤਾ ਇਹਨਾਂ ਨੂੰ ਵੀਹ ਤਰੀਕ ਤੱਕ।
ਨਹੀਂ, ਇਹ ਪ੍ਰਧਾਨ ਜੀ ਕਾਰਨ ਕੀ ਹੋਇਆ? ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ।
ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੇਰੇ ਜਰੀਏ ਤਾਂ ਹੋਇਆ ਨਹੀਂ। ਇਹ ਤਾਂ ਹੁਣ ਇਹ ਜਿਹੜੇ ਨੇ ਲਿਖਾਇਆ ਕੀਤਾ ਕਤਰਿਆ, ਇਹਨਾਂ ਨੂੰ ਪਤਾ ਹੋਣਾ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਇਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ
ਬਕਵਾਸ ਮਾਰਦੀ ਤੀ ਔਰਤ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ
ਉਹਦਾ ਵਾਲੀ ਕਹੂ ਕਿ ਮੈਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ, ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਵੀ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਵੀ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਵਿਸ਼ੇ ਤੇ ਨਹੀਂ ਫਿਰ ਮੈਂ।